ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ 15 ਸਾਲਾ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੀ ਦਾ ਜਿਹੜਾ ਵਿਆਹ ਹੈ, ਮਾਤਾ-ਪਿਤਾ ਦੇ ਵੱਲੋਂ 21 ਸਾਲਾ ਨੌਜਵਾਨ ਦੇ ਨਾਲ ਕਰ ਦਿੱਤਾ ਗਿਆ ਸੀ ਤੇ ਹੁਣ ਸਿਵਲ ਹਸਪਤਾਲ ਮਾਨਸਾ ਦੇ ਵਿੱਚ ਇਸ ਬੱਚੀ ਦੇ ਵੱਲੋਂ ਇੱਕ ਬੇਟੇ ਨੂੰ ਜਨਮ ਦਿੱਤਾ ਗਿਆ। ਹਾਲਾਂਕਿ ਡਾਕਟਰਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ 15 ਸਾਲਾ ਇਹ ਬੱਚੀ ਹੈ ਜਿਸ ਨੇ ਬੇਟੇ ਨੂੰ ਜਨਮ ਦਿੱਤਾ ਹੈ ਤੇ ਇਸ ਮਾਮਲੇ ਦੇ ਵਿੱਚ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਪੁਲਿਸ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ। ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਹੀ ਇਹ ਵਿਆਹ ਹੋਇਆ ਹੈ ਤੇ ਵਿਆਹ ਦੇ ਸਮੇਂ ਲੜਕੀ ਦੀ ਉਮਰ 14 ਸਾਲ ਦੀ ਸੀ, ਜੋ ਕਿ ਕਾਨੂੰਨੀ ਤੌਰ ਤੇ ਗੈਰ ਕਾਨੂੰਨੀ ਹੈ। ਦੱਸਦੀ ਕਿ ਵਿਆਹ ਨਹੀਂ ਹੋ ਸਕਦਾ ਸੀ ਇਸ ਕੁੜੀ ਦਾ ਤੇ ਇਸੇ ਦੇ ਚੱਲਦਿਆਂ ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ।
ਇਹ ਮੇਰੀ ਭਾਬੀ ਲੱਗਦੀ ਆ, ਹਾਂਜੀ, ਤੇ मतलब भी ब्रदर और इनके मतलब आपको पता ही है आजकल है ना, सब कर रहे हैं, तो इसलिए हमने रज़ामंदी ਨਾਲ फैमिली ने, इसकी मम्मी ने और हमने रज़ामंदी ने इसकी इन दोनों की मैरिज करवा दी।
ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿਸ ਤਰ੍ਹਾਂ 15 ਸਾਲ ਦੀ ਉਮਰ ਦੇ ਵਿੱਚ ਜੁਰਮ ਹੈਗਾ ਜੀ ਇਹਦੇ ਉੱਪਰ?
ਜੀ, ਪਰ ਹੁਣ ਫੈਮਲੀਆਂ ਕੀ ਕਰ ਸਕਦੀਆਂ ਨੇਗੀਆਂ?
ਨਹੀਂ, ਫੈਮਿਲੀ ਫਿਰ ਵੀ ਬਾਲ ਵਿਵਾਹ ਦਾ ਕਾਰਨ ਆਉਂਦਾ ਜੀ, ਬਾਲ ਵਿਵਾਹ ਦੇ ਉੱਤੇ ਵੀ ਕੇਸ ਤਾਂ।
ਨਹੀਂ, ਉਹ ਤਾਂ ਠੀਕ ਹੈ, ਬਟ ਕਹਿ ਰਹੇ, ਕਹਿੰਦੇ ਵੀ ਆਧਾਰ ਕਾਰਡ 'ਤੇ ਏਜ ਛੋਟੀ ਹੈ, ਪਰ ਬਟ ਕਹਿ ਰਹੇ ਵੀ 18 ਸਾਲ ਦੀ ਏਜ ਹੈ ਮੇਰੀ।
ਤੇ ਹੁਣ ਕੀ ਅੱਜ ਕਿੱਥੇ ਲੈ ਕੇ ਆਏ ਹੋ ਤੁਸੀਂ?
ਅੱਜ ਇਹਨਾਂ ਨੂੰ ਇੱਥੇ ਹੀ ਲੈ ਕੇ ਆਏ ਹਾਂ ਬਸ ਹਸਪੀਟਲ 'ਚ ਹੀ। ਬੇਬੀ ਹੋਇਆ ਇਹਨਾਂ ਕੋਲ, ਮੁੰਡਾ ਹੋਇਆ ਨਾ।
ਹਾਂਜੀ ਹਾਂ, ਸਾਡੇ ਕੋਲ ਗੀਤਾ ਨਾਮ ਦੀ ਪੇਸ਼ੈਂਟ ਹੈ, Geeta wife of Lakhvir Singh, ward number 12 Mansa the patient ਹੈ। ਅੰਦਾਜ਼ਾ ਉਮਰ ਉਹਦੀ 15 ਸਾਲ ਦੀ ਹੈਗੀ ਤੇ ਉਹ ਸਾਡੇ ਕੋਲ ਇੱਥੇ ਇਲਾਜ ਪਹਿਲਾਂ ਚੱਲਦਾ ਸੀਗਾ ਸਰਕਾਰੀ ਹਸਪੀਟਲ ਦੇ ਵਿੱਚ ਹੀ। ਰਾਤ ਉਹ ਦਰਦਾਂ ਨਾਲ ਆਈ ਸੀ, ਜਣੇਪਾ ਦਰਦਾਂ ਦੇ ਨਾਲ, ਤੇ ਉਹਦੀ ਨੋਰਮਲ ਡਿਲੀਵਰੀ ਸਾਡੇ ਕੋਲ ਹੋਈ ਹੈਗੀ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਤੋਂ ਐਫੀਡੇਵਿਟ ਲਿੱਤਾ ਹੈਗਾ ਤੇ ਪੁਲਿਸ ਨੂੰ ਇਨਫੋਰਮੇਸ਼ਨ ਭੇਜੀ ਗਈ ਹੈਗੀ ਹੈ ਇਹਦੇ ਰਿਗਾਰਡਿੰਗ, ਤੇ ਮਾਂ ਤੇ ਬੱਚਾ ਦੋਨੋਂ ਤੰਦਰੁਸਤ ਹੈਗੇ।